ਹਾਂਜੀ ਵੀਰੋ, ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਲੋਕ ਕਹਿੰਦੇ ਰੁੱਖ ਲਾਓ, ਰੁੱਖ ਲਾਓ, ਰੁੱਖ ਲਾਓ, ਰੁੱਖ ਲਾਓ, ਇਹ ਰੌਲਾ ਪੈਂਦਾ ਰਹਿੰਦਾ ਆ। ਦੂਜਾ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜੇ ਜਾਨਵਰ ਆ, ਇਹ ਰੁੱਖਾਂ ਦਾ ਨੁਕਸਾਨ ਕਰਦੇ ਕਿ ਨਹੀਂ ਕਰਦੇ? ਚਰਾਂਦਾ ਹੈ ਨਹੀਂ। ਔਰ ਮੇਰਾ ਖਿਆਲ ਜਿਹੜੇ ਗੁੱਜਰ ਆ, ਉਹਨਾਂ ਦਾ ਵੀ ਕੋਈ ਹਿਸਾਬ ਕਿਤਾਬ ਹੈ ਨਹੀਂ, ਉਹ ਵੀ ਇੱਦਾਂ ਹੀ ਰੁੱਖ ਜਾਨਵਰ ਲਈ ਫਿਰਦੇ ਰਹਿੰਦੇ ਆ। ਸਰਕਾਰ ਇਹਦੇ ਬਾਰੇ ਕੁਛ ਕਰਦੀ ਨਹੀਂ, ਹੈ ਨਾ? ਤੇ ਯਕੀਨਨ ਜੀ ਗੱਲ ਆ, ਸਮੇਂ-ਸਮੇਂ ਦੇ ਹਿਸਾਬ ਨਾਲ ਕਾਨੂੰਨਾਂ 'ਚ ਸੰਸ਼ੋਧਨ ਹੋਣੇ ਚਾਹੀਦੇ ਆ। ਇੱਦਾਂ ਬਹੁਤ ਸਾਰੇ ਐਕਸੀਡੈਂਟ ਵੀ ਹੋਏ ਆ ਮੱਝਾਂ ਨਾਲ, ਬਹੁਤ ਸਾਰੀਆਂ ਘਟਨਾਵਾਂ ਵੀ ਹੁੰਦੀਆਂ ਆ, ਬਹੁਤ ਸਾਰੇ ਪਰਿਵਾਰ ਮਰੇ, ਲੋਕਾਂ ਦੀਆਂ ਜ਼ਿੰਦਗੀਆਂ ਵੀ ਗਈਆਂ ਨੇ। ਪਰ ਸਰਕਾਰ ਨਵੇਂ ਕਾਨੂੰਨ ਬਣਾਉਂਦੀ ਨਹੀਂ, ਸੰਸ਼ੋਧਨ ਕਰਦੀ ਨਹੀਂ। ਇਹ ਹੁਣ ਉਹ ਟਾਈਮ ਦਾ ਰਹਿ ਨਹੀਂ ਗਿਆ ਕਿ ਜਿਹੜੇ 50-50, 100-100 ਮੱਝ ਰਾਹਾਂ ਥਾਣੀ ਜਾਵੇ। ਤੁਹਾਨੂੰ ਲੱਗਦਾ ਕਿ ਇਹ ਗੱਲ ਸਹੀ ਆ? ਤੇ ਆਪਣਾ ਵੀਡੀਓ ਸ਼ੇਅਰ ਕਰ ਦਿਓ। ਜਨਤਾ ਵੀ ਕੁਛ ਬੋਲਦੀ ਨਹੀਂ। ਅਕਸਰ ਇਸ ਤਰ੍ਹਾਂ ਮੱਝਾਂ ਇੱਕ ਪਿੰਡ ਤੋਂ ਦੂਜੇ ਪਿੰਡ ਜਾਂਦੀਆਂ ਆ ਤੇ ਨੁਕਸਾਨ ਹੁੰਦਾ ਆ। ਇਹ ਤੁਹਾਡੇ ਸਾਹਮਣੇ ਦੇਖ ਲਓ, ਰੁੱਖਾਂ ਦਾ ਵੀ ਨੁਕਸਾਨ ਹੁੰਦਾ ਆ, ਲੋਕਾਂ ਦੇ ਐਕਸੀਡੈਂਟ ਵੀ ਹੁੰਦੇ ਆ। ਹਾਂਜੀ, ਚਰਾਂਦਾਂ ਤਾਂ ਹੁਣ ਪੁਰਾਣੇ ਟਾਈਮ ਵਾਂਗ ਹੈ ਨਹੀਂ, ਪਹਿਲੋਂ ਖੁੱਲ੍ਹੀਆਂ ਪਈਆਂ ਹੁੰਦੀਆਂ ਸੀ। ਇਹ ਇੱਕ ਪੰਜਾਬ 'ਚ ਬਹੁਤ ਵੱਡੀ ਸਮੱਸਿਆ ਆ, ਇਹਦਾ ਸਰਕਾਰ ਜ਼ਰੂਰ ਹੱਲ ਕਰੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।